ਸਮਝਾਇਆ। ਮਹਾਰਾਜ ਨੇ ਕਿਹਾ, ਅੰਦਰੋਂ ਜਿਨ ਕਾ ਮੋਹ ਟੁੱਟਾ ਤਿਨ ਕਾ ਸ਼ਬਦ ਸੱਚੈ ਸਵਾਰਿਆ। ਮਹਾਰਾਜ ਨੇ ਸਾਨੂੰ ਬੜੇ ਸੌਖੇ ਜਿਹੇ ਰੂਪ ਦੇ ਵਿੱਚ ਸਮਝਾਇਆ, ਜਿਸ ਇਨਸਾਨ ਨੇ ਆਪਣੇ ਅੰਦਰੋਂ ਮੋਹ ਨੂੰ ਖਤਮ ਕਰ ਦਿੱਤਾ, ਮੋਹ ਨੂੰ ਖਤਮ ਕਰਨਾ, ਪਕੜ ਖਤਮ ਕਰ ਦਿੱਤੀ ਆਪਣੇ ਜੀਵਨ ਦੇ ਵਿੱਚ, ਜਿਹੜੇ ਪਦਾਰਥ ਉਹਦੇ ਕੋਲ ਨੇ ਉਹਨਾਂ ਨੂੰ ਵਰਤ ਰਿਹਾ ਹੈ, ਪਰ ਉਹਨਾਂ ਦੇ ਅੰਦਰ ਮੋਹ ਨਹੀਂ ਲਾਇਆ। ਅੰਦਰ ਮੋਹ ਲਾਇਆ ਸਿਰਫ ਰੱਬ ਦੇ ਨਾਲ। ਪਦਾਰਥ ਆ ਰਹੇ ਨੇ, ਪਦਾਰਥ ਜਾ ਰਹੇ ਨੇ, ਕਿਉਂਕਿ ਜਿੱਥੇ ਸਾਡੀ ਜ਼ਿੰਦਗੀ ਸਫ਼ਰ ਦੇ ਵਿੱਚ ਹੈ, ਉੱਥੇ ਜਿਹੜੇ ਪਦਾਰਥ ਨੇ ਉਹ ਵੀ ਸਫ਼ਰ ਦੇ ਵਿੱਚ ਨੇ। ਜਿਨ੍ਹਾਂ ਨੂੰ ਅਸੀਂ ਵਰਤ ਰਹੇ ਹਾਂ ਉਹ ਵੀ ਸਫ਼ਰ ਦੇ ਵਿੱਚ ਨੇ। ਸਾਡੀ ਜ਼ਿੰਦਗੀ ਵੀ ਸਥਿਰ ਨਹੀਂ ਹੈ, ਸਾਡੀ ਜ਼ਿੰਦਗੀ ਵੀ ਸਫ਼ਰ ਕਰ ਰਹੀ ਹੈ। ਸਾਡੇ ਪਰਿਵਾਰਕ ਮੈਂਬਰ ਜਿਹੜੇ ਨੇ ਉਹ ਵੀ ਇੱਕ ਸਫ਼ਰ ਦੇ ਵਿੱਚ ਨੇ। ਇਹ ਤੇ ਇਸ ਤਰੀਕੇ ਦੇ ਨਾਲ ਹੈ, ਮੈਨੂੰ ਹੋਰ ਸੌਖਾ ਕਰਾਂ ਵੀ ਤੁਸੀਂ ਇੱਕ ਸਟੇਸ਼ਨ ਤੋਂ ਕਿਸੇ ਸਵਾਰੀ ਦੇ ਵਿੱਚ, ਕਿਸੇ ਟ੍ਰੇਨ ਦੇ ਵਿੱਚ, ਕਿਸੇ ਬੱਸ ਦੇ ਵਿੱਚ ਸਫ਼ਰ ਕਰਨ ਦੇ ਵਾਸਤੇ ਉਤਰੇ ਚੜ੍ਹੇ, ਉਹਦੇ ਵਿੱਚ ਜਿੱਦਾਂ ਜਿੱਦਾਂ ਜਿਹਦਾ ਜਿਹਦਾ ਸਟਾਪ ਆਂਦਾ ਗਿਆ ਉਹ ਉਤਰਦਾ ਗਿਆ। ਇਹਦੇ ਬਾਰੇ ਮੈਂ ਕੱਲ੍ਹ ਵੀ ਤੁਹਾਡੇ ਨਾਲ ਵਿਚਾਰ ਕਰ ਰਿਹਾ ਸੀ। ਗੁਰੂ ਅਰਜਨ ਸਾਹਿਬ ਦਾ ਬਚਨ ਅਸੀਂ ਸਾਂਝਾ ਕੀਤਾ ਸੀ, ਵਟਾਊ ਸਿਉ ਜੋ ਲਾਵੇ ਨੇਹ ਤਾ ਕੋ ਹਾਥ ਨਾ ਆਵੇ ਕੇਹ। ਰਾਹਗੀਰ ਦੇ ਨਾਲ ਹੁਣ ਜੋ ਕੁਝ ਸਾਡੇ ਕੋਲ ਪਦਾਰਥ ਨੇ ਨਾ, ਇਹਦਾ ਪਤਾ ਨਹੀਂ ਕਿਹੜੇ ਦਾ ਸਫ਼ਰ ਸਾਡੇ ਤੋਂ ਪਹਿਲਾਂ ਮੁੱਕ ਜਾਏ ਜਾਂ ਸਾਡਾ ਸਫ਼ਰ ਇਹਨਾਂ ਤੋਂ ਪਹਿਲਾਂ ਮੁੱਕ ਜਾਏ, ਇਸ ਗੱਲ ਦਾ ਨਹੀਂ ਪਤਾ। ਭਾਵੇਂ ਉਹ ਪਰਿਵਾਰਕ ਜੀ ਨੇ, ਭਾਵੇਂ ਜਿਹੜੇ ਸਾਧਨ ਜਿਨ੍ਹਾਂ ਨੂੰ ਅਸੀਂ ਵੰਡ ਵੰਡ ਰਹੇ ਹਾਂ, ਜਿਨ੍ਹਾਂ ਨੂੰ ਅਸੀਂ ਹੰਢਾ ਰਹੇ ਹਾਂ, ਜਿਨ੍ਹਾਂ ਨੂੰ ਅਸੀਂ ਵਰਤ ਰਹੇ ਹਾਂ, ਜੋ ਕੁਝ ਵੀ ਸਾਡੇ ਆਲੇ ਦੁਆਲੇ ਹੈ ਇਹ ਸਭ ਸਫ਼ਰ ਦੇ ਵਿੱਚ ਹੈ। ਕਿਸੇ ਦਾ ਸਫ਼ਰ ਪਹਿਲਾਂ ਪੂਰਾ ਹੋ ਗਿਆ, ਉਹ ਪਹਿਲਾਂ ਇਸ ਸਫ਼ਰ ਤੋਂ ਬਾਹਰ ਨਿਕਲ ਗਿਆ। ਕਿਸੇ ਦਾ ਸਫ਼ਰ ਸਾਡੇ ਤੋਂ ਬਾਅਦ ਪੂਰਾ ਹੋਇਆ, ਸਾਡਾ ਪਹਿਲਾਂ ਹੋ ਗਿਆ। ਜਿੰਨੀਆਂ ਚੀਜ਼ਾਂ ਦੇ ਨਾਲ ਅਸੀਂ ਮੋਹ ਵੱਧ ਪਾਇਆ, ਅੰਦਰੋਂ ਮੋਹ ਲਾ ਕੇ ਰੱਖਿਆ, ਤੇ ਜਿਹੜਾ ਸਫ਼ਰ ਦੇ ਵਿੱਚੋਂ ਬਾਹਰ ਹੋ ਗਿਆ, ਫਿਰ ਕੀ ਹੋਇਆ? ਸਾਡਾ ਮਨ ਦੁਖੀ ਹੋਇਆ, ਅਸੀਂ ਉਦਾਸ ਹੋਏ, ਅਸੀਂ ਮਾਯੂਸ ਹੋਏ। ਪਰ ਜਦੋਂ ਅਸੀਂ ਉਹਦੇ ਨਾਲ ਪਕੜ ਹੀ ਉਨੀ ਨਹੀਂ ਬਣਾਈ, ਅਸੀਂ ਅੰਦਰੋਂ ਮੋਹ ਕੇਵਲ ਰੱਬ ਦੇ ਨਾਲ ਜੋੜ ਕੇ ਰੱਖਿਆ, ਬਾਹਰੋਂ ਜੋ ਵੀ ਆਇਆ ਸਾਰਿਆਂ ਦੇ ਨਾਲ। ਇਹਨੂੰ ਇੱਕ ਹੋਰ ਮੈਂ ਬਾਣੀ ਦਾ ਬਚਨ ਤੁਹਾਡੇ ਸਾਹਮਣੇ ਰੱਖਾਂ, ਜਿਹਨੂੰ ਸਤਿਗੁਰੂ ਨੇ ਕਿਹਾ, ਮੁਖ ਕੀ ਬਾਤ ਸਗਲ ਸਿਉ ਕਰਤਾ, ਜੀ ਸੰਗ ਪ੍ਰਭ ਆਪਣਾ ਧਰਤਾ। ਉਹ ਮੂੰਹ ਤੋਂ ਗੱਲਾਂ ਸਾਰਿਆਂ ਦੇ ਨਾਲ ਕਰਦਾ, ਕਿਸੇ ਨਾਲ ਵੈਰ ਨਹੀਂ ਕਰਦਾ।
ਸਿੱਖ ਦਾ ਮਤਲਬ ਇਹ ਨਹੀਂ ਆ ਵੀ ਉਹ ਟੇਢਾ ਮੂੰਹ ਕਰਕੇ ਤੁਰਿਆ ਫਿਰੇ, ਮੈਂ ਤੇਰੇ ਨਾਲ ਗੱਲ ਨਹੀਂ ਕਰਨੀ। ਨਹੀਂ, ਇਹ ਕਿਰਦਾਰ ਸਿੱਖ ਦਾ ਨਹੀਂ ਹੈ। ਇਹ ਬੰਦਾ ਨਸ਼ੇ ਕਰਦਾ ਜੀ, ਇਹਦੇ ਨਾਲ ਨਹੀਂ ਬੋਲਣਾ, ਇਹ ਬੰਦਾ ਠੱਗ ਹੈ, ਇਹ ਬੰਦਾ ਚੋਰ ਹੈ। ਨਹੀਂ, ਤੂੰ ਆਪਣਾ ਕਿਰਦਾਰ ਇਦਾਂ ਦਾ ਬਣਾ, ਤੂੰ ਗੱਲ ਸਾਰਿਆਂ ਦੇ ਨਾਲ ਕਰਨੀ ਹੈ, ਕਿਸੇ ਨਾਲ ਨਫ਼ਰਤ ਨਹੀਂ ਕਰਨੀ। ਕਿਸੇ ਨਾਲ ਲੱਖ ਤੇਰੇ ਨਾਲ ਕੋਈ ਮਾੜਾ ਕਰ ਰਿਹਾ, ਲੱਖ ਤੇਰੇ ਬਾਰੇ ਕੋਈ ਮਾੜਾ ਸੋਚ ਰਿਹਾ, ਲੱਖ ਤੈਨੂੰ ਕੋਈ ਬੁਰਾ ਬੁਰਾ ਕਹਿ ਰਿਹਾ, ਤੂੰ ਆਪਣੇ ਮਨ ਦੇ ਵਿੱਚ ਮੰਦਾ ਖਿਆਲ ਨਹੀਂ ਰੱਖਣਾ। ਮੁਖ ਕੀ ਬਾਤ ਸਗਲ ਸਿਉ ਕਰਤਾ, ਜੀ ਸੰਗ ਪ੍ਰਭ ਆਪਣਾ ਧਰਤਾ। ਪਰ ਜਿੱਥੇ ਰੱਬ ਦੀ ਵਿਚਾਰ ਦੀ ਗੱਲ ਹੈ, ਉੱਥੇ ਕਿਸੇ ਦੀ ਨਫ਼ਰਤ ਨੂੰ ਬਰਾਬਰ ਨਹੀਂ ਰੱਖਦਾ ਆਪਣੀ ਸੁਰਤ ਦੇ ਵਿੱਚ। ਆਪਣੀ ਸੁਰਤ ਦੇ ਵਿੱਚ ਕੇਵਲ ਉਹ ਰੱਬ ਨੂੰ ਟਿਕਾ ਕੇ ਰੱਖਦਾ। ਤੁਸੀਂ ਵੇਖੋ, ਜਿਸ ਸੁਰਤ ਦੇ ਵਿੱਚ ਅਸੀਂ ਰੱਬ ਨੂੰ ਟਿਕਾਉਣਾ ਸੀ, ਜਿਸ ਸੁਰਤ ਦੇ ਵਿੱਚ ਅਸੀਂ ਰੱਬੀ ਖਿਆਲ, ਚੰਗੇ ਅਮਲ, ਸਤਿਗੁਰੂ ਦੀ ਬਾਣੀ ਵਿਚਾਰਨੀ ਸੀ, ਸਾਡੀ ਸੁਰਤ ਦੇ ਵਿੱਚ ਗੁਰਬਾਣੀ ਦੇ ਖਿਆਲ ਚੱਲਣੇ ਸੀ, ਸਾਡੀ ਸੁਰਤ ਦੇ ਵਿੱਚ ਉੱਥੇ ਈਰਖਾ ਚੱਲਦੀ ਹੈ, ਨਫ਼ਰਤ ਚੱਲਦੀ ਹੈ, ਦ્વੈਸ ਚੱਲਦੀ ਹੈ। ਉਹਨੂੰ ਖਤਮ ਕਰਕੇ ਹੁਣ ਉਹਦੇ ਨਾਲ ਕੀ ਹੋਇਆ? ਇੱਕ ਤੇ ਸਾਡੀ ਰੱਬ ਦੇ ਨਾਲ ਦੂਰੀ ਬਣ ਜਿਹੜੀ ਉਹ ਬਣ ਗਈ ਹੈ, ਦੂਜੀ ਸਾਡੇ ਅੰਦਰ ਨਫ਼ਰਤ ਨੇ, ਸਾੜੇ ਨੇ ਸਾਡੇ ਜੀਵਨ ਨੂੰ ਬਰਬਾਦ ਕਰਕੇ ਰੱਖ ਦਿੱਤਾ। ਇਹਨੂੰ ਸਤਿਗੁਰੂ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਬੜੇ ਸੌਖੇ ਰੂਪ ਦੇ ਵਿੱਚ ਸਮਝਾਇਆ। ਜਿਹੜਾ ਇਨਸਾਨ ਆਪਣੇ ਅੰਦਰੋਂ ਮੋਹ ਖਤਮ ਕਰ ਦਿੰਦਾ ਹੈ, ਅੰਦਰੋਂ ਮੋਹ ਤੋੜ ਦਿੰਦਾ ਹੈ, ਬਾਹਰੋਂ ਸਾਰਿਆਂ ਦੇ ਨਾਲ। ਦੇਖੋ, ਇਹ ਚਲੋ ਵਿਸ਼ਾ ਨੂੰ ਹੋਰ ਥੋੜਾ ਜਿਹਾ ਇੱਥੇ ਮੈਂ ਇਹਨੂੰ ਤੁਹਾਡੇ ਸਾਹਮਣੇ ਰੱਖਾਂ। ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਉਦਾਹਰਣ ਅਸੀਂ ਕਿੰਨੇ ਵਾਰ ਸਾਂਝੀ ਕਰਦੇ ਹਾਂ। ਮਹਾਰਾਜ ਦਾ ਆਪਣੇ ਪਰਿਵਾਰ ਦੇ ਨਾਲ ਪਿਆਰ ਹੈ, ਸਤਿਗੁਰੂ ਦਾ ਸਾਹਿਬਜ਼ਾਦਿਆਂ ਦੇ ਨਾਲ ਪਿਆਰ ਹੈ, ਸਤਿਗੁਰੂ ਦਾ ਸਿੱਖਾਂ ਦੇ ਨਾਲ ਪਿਆਰ ਹੈ। ਮਹਾਰਾਜ ਸਾਰਿਆਂ ਦੇ ਨਾਲ ਪਿਆਰ ਕਰਦੇ ਨੇ, ਸਤਿਗੁਰੂ ਅਨੰਦਪੁਰ ਸਾਹਿਬ ਨੂੰ ਵੀ ਪਿਆਰ ਕਰਦੇ ਨੇ। ਪਰ ਜਦੋਂ ਮੋਹ ਦੀ ਗੱਲ ਆਈ, ਜਦੋਂ ਛੱਡਣ ਦੀ ਵਾਰੀ ਆਈ, ਤੇ ਮਹਾਰਾਜ ਨੇ ਮੁੜ ਕੇ ਨਹੀਂ ਵੇਖਿਆ। ਹੈ ਸਾਰਾ ਕੁਝ ਮੇਰਾ, ਪਰਿਵਾਰ ਵੀ ਮੇਰਾ ਹੈ, ਸਭ ਕੁਝ ਮੇਰਾ ਹੈ, ਪਰ ਜਿੱਥੇ ਰੱਬ, ਜਿਹੜੀ ਵੀ ਚੀਜ਼ ਰੱਬ ਦੇ ਵਿਚਕਾਰ ਆਏਗੀ, ਫਿਰ ਮੇਰੇ ਵਾਸਤੇ ਮਜਬੂਰੀ ਹੈ, ਮੈਨੂੰ ਉਹ ਛੱਡਣੀ ਪਏਗੀ। ਦੁਨੀਆ ਦੀ ਕੋਈ ਵੀ ਸ਼ੈ, ਦੁਨੀਆ ਦੀ ਕੋਈ ਵੀ ਦੁਨੀਆ ਦਾ ਕੋਈ ਵੀ ਰਸਤਾ ਮੇਰੇ ਵਾਸਤੇ ਰੱਬ ਤੋਂ ਵੱਧ ਕੇ ਨਹੀਂ ਹੈ। ਦੁਨੀਆ ਦਾ ਕੋਈ ਵੀ ਸਵਾਦ, ਦੁਨੀਆ ਦਾ ਕੋਈ ਵੀ।